ਗਰਮੀ ਦਾ ਕਿੰਨਾ ਕੁ ਅਸਰ ਪੈ ਰਿਹਾ?
ਬਹੁਤ ਜ਼ਿਆਦਾ ਜੀ, ਗਾਹਕ ਹੈ ਨਹੀਂ ਬਿਲਕੁਲ ਵੀ। ਵਿਹਲੇ ਬੈਠੇ ਹਾਂ ਸਵੇਰ ਦੇ, ਕਸਟਮਰ ਹੈ ਨਹੀਂ ਬਿਲਕੁਲ ਵੀ। ਇਸ ਵਾਰ ਬਹੁਤ ਜ਼ਿਆਦਾ ਪੈ ਰਹੀ ਹੈ, 43 ਦੇ ਪਲੱਸ ਹੈ ਤਾਪਮਾਨ ਜਿਹੜਾ। ਤੇ ਬਾਕੀ ਹੁਣ ਨੁਕਸਾਨ ਵੀ ਆਪਣਾ ਹੀ ਹੈ ਇਸ 'ਚ, ਪੌਦੇ ਲਗਾਏ ਨਹੀਂ ਆਪਾਂ, ਪੇੜ ਪੌਦੇ ਲਗਾਏ ਨਹੀਂ, ਉਹਦੇ ਕਰਕੇ ਜ਼ਿਆਦਾ ਗਰਮੀ ਦਾ ਅਸਰ ਪੈ ਰਿਹਾ।
ਕੀ ਕੀ ਮੈਸੇਜ ਦੇਣਾ ਚਾਹੁੰਦੇ ਜੀ ਲੋਕਾਂ ਨੂੰ, ਆਪਣੇ ਭਰਾਵਾਂ ਨੂੰ?
ਬਹੁਤ ਹੀ ਜ਼ਿਆਦਾ ਲੋੜ ਪੈ ਤੇ ਘਰੋਂ ਬਾਹਰ ਨਿਕਲੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਪੇੜ ਪੌਦੇ ਘਰ 'ਚ ਲਗਵਾਓ, ਬਾਹਰ ਲਗਾਓ, ਜਿੰਨਾ ਫਾਇਦਾ ਹੋ ਸਕੇ। ਆਉਣ ਵਾਲੀ ਪੀੜ੍ਹੀ ਜਿਹੜੀ ਸਾਡੀ ਹੈ ਉਹ ਸਹੀ ਰਹੇਗੀ ਇਸ ਤਰੀਕੇ ਨਾਲ। ਜੋ ਅਸੀਂ ਭੁਗਤ ਰਹੇ ਹਾਂ ਉਹ ਸਾਡੀ ਪੀੜ੍ਹੀ ਨਹੀਂ ਭੁਗਤੇਗੀ ਅੱਗੋਂ, ਅਗਰ ਆਪਾਂ ਪੇੜ ਪੌਦੇ ਲਗਵਾਉਂਦੇ ਹਾਂ।
ਭਾਜੀ, ਗਰਮੀ ਦਾ ਇੰਨਾ ਕੁ ਜ਼ਿਆਦਾ ਅਸਰ ਪੈਣ ਡਿਆ ਜੀ। ਕੈਮਰਾਮੈਨ ਕੈਮਰਾ ਇੱਕ ਵਾਰੀ ਘੁਮਾ ਲਓ, ਆਪਣੇ ਸਾਰੇ ਬੰਦੇ ਆਪਣੇ ਜੇ। ਕਸਟਮਰ ਦਾ ਇੰਨਾ ਮੰਦਾ ਜੇ ਗਰਮੀ ਕਰਕੇ, ਕੋਈ ਹਿਸਾਬ ਹੀ ਨਹੀਂ ਜੇ। ਬਹੁਤ ਹੀ ਮੰਦਾ ਚੱਲ ਰਿਹਾ ਗਰਮੀ ਕਰਕੇ, ਬਹੁਤ ਜ਼ਿਆਦਾ ਗਰਮੀ ਪੈ ਰਹੀ। ਭਾਜੀ, ਗਰਮੀ ਹੋਣ ਦਾ ਕਾਰਨ ਤਾਂ ਇਹ ਕਾਰਨ ਜ਼ਿਆਦਾ ਵਾ ਕਿ ਆਪਾਂ ਸਭ ਤੋਂ ਜ਼ਿਆਦਾ ਆਪਾਂ ਰੁੱਖ ਪੁੱਟਣ ਨੇ ਆਪਣੇ ਪੰਜਾਬ ਤੋਂ। ਆਪਾਂ ਆਪਣੇ ਰੁੱਖਾਂ ਦਾ ਬਚਾਅ ਨਹੀਂ ਕਰਨ ਡੇ। ਦੂਜੀ ਗੱਲ ਹੈ ਕਿ ਕਿਸਾਨ ਵੀਰਾਂ ਨੂੰ ਵੀ ਬੇਨਤੀ ਆ ਕਿ ਆਪਾਂ ਆਪਣੇ ਨਾੜ ਨੂੰ ਨਾ ਅੱਗ ਲਾਈਏ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਗਰਮੀ ਦਾ ਪ੍ਰਕੋਪ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਪੂਰੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਅੰਦਰ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜੇ ਪਿਛਲੇ ਸਮਿਆਂ ਦੀ ਗੱਲ ਕਰੀਏ ਤੇ ਲਗਾਤਾਰ ਜਿਹੜਾ ਤਾਪਮਾਨ ਹੈ ਉਹ ਵੱਧਦਾ ਨਜ਼ਰ ਆਉਂਦਾ। ਜਿਸ ਤਰੀਕੇ ਨਾਲ ਪਿਛਲੇ ਸਮੇਂ ਦੀ ਗੱਲ ਕਰੀਏ ਤੇ ਪਿਛਲੇ ਸਮੇਂ 'ਚ ਜਿਹੜਾ ਪੰਜਾਬ ਦੀ ਗੱਲ, ਪੂਰੇ ਦੀ ਗੱਲ ਕਰੀਏ, 43 ਜਿਹੜਾ ਟੈਂਪਰੇਚਰ ਰਿਹਾ ਸੀ, ਪਰ ਇਸ ਵਾਰ ਜਿਹੜਾ ਵਾ 48 ਨੂੰ ਜਿਹੜਾ ਟੱਚ ਕਰਨ ਨੂੰ ਜਾ ਰਿਹਾ। ਜਿਸ ਤਰੀਕੇ ਨਾਲ ਕੱਲ ਦੀ ਗੱਲ ਕਰੀਏ ਤੇ 45 ਤੋਂ 46 ਟੈਂਪਰੇਚਰ ਰਿਹਾ। ਅੱਜ ਦੀ ਗੱਲ ਕਰੀਏ ਤੇ ਅੱਜ ਵੀ ਜਿਹੜਾ ਟੈਂਪਰੇਚਰ ਜਿਹੜਾ ਤਕਰੀਬਨ ਵੱਡੇ ਪੱਧਰ ਤੇ ਜਿਹੜਾ ਵਾਧਾ ਨਜ਼ਰ ਆਉਂਦਾ। ਉਸ ਤਰੀਕੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੁੰਦਾ, ਕਿਤੇ ਨਾ ਕਿਤੇ ਗਰਮੀ ਤੋਂ ਪਰੇਸ਼ਾਨ ਹੁੰਦੇ ਨੇ ਲੋਕ। ਪਰ ਜੇ ਬਾਜ਼ਾਰਾਂ ਦੀ ਗੱਲ ਕਰਾਂਗੇ, ਦੁਕਾਨਦਾਰਾਂ ਦੀ ਗੱਲ ਕਰਾਂਗੇ, ਦੁਕਾਨਦਾਰ ਇਸ ਵੇਲੇ ਇਸ ਗਰਮੀ ਦੇ ਕਹਿਰ ਨਾਲ ਜਿਹੜੇ ਨਿਬੜਦੇ ਨਜ਼ਰ ਆਉਂਦੇ ਨੇ। ਜਿਸ ਤਰੀਕੇ ਨਾਲ ਦੁਕਾਨਾਂ ਦੇ ਅੰਦਰ ਤੁਸੀਂ ਵੇਖ ਰਹੇ ਹੋ ਕਿ ਦੁਕਾਨਾਂ ਤੇ ਕਸਟਮਰ ਕਿਤੇ ਨਹੀਂ ਦਿਖਦਾ। ਲੋਕ ਜਿਹੜੇ ਨੇ ਦੁਕਾਨਾਂ ਤੇ, ਦੁਕਾਨਦਾਰ ਆਪਣੀਆਂ ਦੁਕਾਨਾਂ ਖੋਲ ਕੇ ਬੈਠੇ ਨੇ, ਡੇਲੀ ਦੀ ਤਰ੍ਹਾਂ ਸਵੇਰੇ ਆ ਜਾਂਦੇ ਨੇ, ਪਰ ਕਸਟਮਰ ਨਹੀਂ ਦਿਖਦਾ। ਜਦੋਂ ਕਸਟਮਰ ਜਿਹੜਾ ਨਿਕਲਦਾ ਆ ਤਾਂ ਉਹ ਸ਼ਾਮ ਨੂੰ 6 ਵਜੇ ਤੋਂ ਬਾਅਦ ਜਿਹੜਾ ਕੋਈ ਕਸਟਮਰ, ਜਿਹੜਾ ਜ਼ਰੂਰੀ ਪਰਚੇਜ ਵਾਲਾ ਕਸਟਮਰ ਨਿਕਲਦਾ ਆ। ਪਰ ਬਾਜ਼ਾਰ ਦੀ ਪੂਰੇ ਦੀ ਗੱਲ ਤੁਹਾਨੂੰ ਵਿਖਾ ਰਹੇ ਹਾਂ। ਅਸੀਂ ਇੱਕ ਮਾਰਕੀਟ ਦੇ ਅੰਦਰ ਖੜੇ ਹਾਂ, ਅਜਨਾਲਾ ਦੇ ਮਾਰਕੀਟ ਦੇ ਵਿੱਚ, ਜਿੱਥੇ ਕਿ ਦੁਕਾਨਦਾਰ ਤਾਂ ਦੁਕਾਨਾਂ ਤੇ ਬੈਠੇ ਨੇ, ਉਹਨਾਂ ਦੇ ਲੜਕੇ ਬੈਠੇ ਨੇ। ਕਿਤੇ ਨਾ ਕਿਤੇ ਦੁਕਾਨਦਾਰ ਆਪਣੇ ਮੋਬਾਈਲਾਂ ਦੇ ਉੱਤੇ ਗੇਮਾਂ ਖੇਡਦੇ ਨਜ਼ਰ ਆਉਂਦੇ ਨੇ। ਜੇ ਦੁਕਾਨਦਾਰ ਆਪ ਖੁਦ ਗੱਲ ਕਰੀਏ ਤੇ ਦੁਕਾਨਦਾਰ ਵੀ ਕਿਤੇ ਨਾ ਕਿਤੇ ਮੋਬਾਈਲਾਂ ਉੱਤੇ ਗੇਮਾਂ ਖੇਡਦੇ ਨਜ਼ਰ ਆਉਂਦੇ ਨੇ, ਕਿਉਂਕਿ ਗਰਮੀ ਦਾ ਵੱਡਾ ਅਸਰ ਜਿਹੜਾ ਵਾ ਦੁਕਾਨਦਾਰੀਆਂ ਤੇ ਪੈ ਰਿਹਾ। ਦੁਕਾਨਦਾਰ ਵਿਹਲੇ ਨਜ਼ਰ ਆ ਰਹੇ ਨੇ। ਸਾਡੇ ਨਾਲ ਇੱਥੇ ਦੁਕਾਨਦਾਰ ਵੀ ਨੇ, ਅਸੀਂ ਉਹਨਾਂ ਨਾਲ, ਦੁਕਾਨਦਾਰ ਨਾਲ ਵੀ ਭਾਈ ਨਾਲ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਹੈ ਆਪਣਾ ਜੀ?
ਗੁਰਪਿਆਰ ਸਿੰਘ।
ਭਾਜੀ, ਗਰਮੀ ਦਾ ਕਿੰਨਾ ਕੁ ਅਸਰ ਪੈ ਰਿਹਾ ਦੁਕਾਨਦਾਰੀ ਦੇ ਉੱਤੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਗਾਹਕ ਬਿਲਕੁਲ ਨਹੀਂ ਆ ਰਿਹਾ ਗਰਮੀ ਕਰਕੇ, ਔਰ ਮੁੰਡੇ ਦਾ ਖਰਚੇ ਕਰਨੇ ਬਹੁਤ ਔਖੇ ਹੋਇਆ ਪਿਆ ਇਸ ਟਾਈਮ। ਇਹੋ ਜਿਹੀ ਪੋਜੀਸ਼ਨ ਚੱਲਦੀ ਪਈ ਹੈ ਇਸ ਟਾਈਮ।
ਫਿਰ ਕੀ ਲੱਗਦਾ ਕਿ ਸਾਨੂੰ ਗਰਮੀ ਤੋਂ ਬਚਣ ਲਈ ਕੀ ਕਰਨਾ ਚਾਹੀਦਾ?
ਗਰਮੀ ਵਿੱਚ ਕੀ ਕਰ ਸਕਦੇ? ਕੁਛ ਨਹੀਂ ਕਰ ਸਕਦੇ, ਕੀ ਕਰ ਸਕਦੇ ਦੱਸੋ?
ਪਰ ਕੁਦਰਤ ਦੀ ਦੇਣ ਹੁੰਦੀ ਆ ਮੌਸਮ ਸਾਰੇ, ਕਿਉਂਕਿ ਕੁਦਰਤ ਨੇ ਹੀ ਸਰਦੀ ਕਰਨੀ ਹੁੰਦੀ ਆ, ਕੁਦਰਤ ਨੇ ਹੀ ਗਰਮੀ ਕਰਨੀ। ਕਿਤੇ ਨਾ ਕਿਤੇ ਗਰਮੀ ਜ਼ਿਆਦਾ ਹੋਣ ਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਕਾਰਨ ਦਰਖਤ ਘੱਟ ਹੈਗੇ ਆ, ਪੇੜ ਘੱਟ ਨੇ। ਲੋਕੀ ਪੇੜ ਘੱਟ ਲਗਾ ਰਹੇ ਨੇ, ਏਸੀਆਂ ਪਾਸੇ ਜ਼ਿਆਦਾ ਜਾ ਰਹੇ ਨੇ। ਇਹ ਲੋਕੀ ਪੇੜ ਲਗਾਉਣ ਤੇ ਥੋੜ੍ਹੀ ਗਰਮੀ ਦਾ ਫਰਕ ਪਵੇ, ਮਾਸਾ ਮੌਸਮ ਦਾ ਫਰਕ ਪਵੇ। ਇਸ ਪਾਸੇ ਕੋਈ ਧਿਆਨ ਨਹੀਂ ਆ ਜਾਣ ਵਾਸਤੇ ਬਸ।
ਕੀ ਕੀ ਅਪੀਲ ਕਰਨੀ ਚਾਹੁੰਦੇ ਜੀ ਲੋਕਾਂ ਨੂੰ, ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕ? ਕਿਉਂਕਿ ਦੇਖੋ, ਤੁਸੀਂ ਜਾਗਰੂਕ ਹੋਵੋਗੇ, ਲੋਕਾਂ ਨੂੰ ਜਾਗਰੂਕ ਕਰੋਗੇ, ਤਾਂ ਹੀ ਇਸ ਗਰਮੀ ਦੇ ਕਹਿਰ ਤੋਂ ਬਚਿਆ ਜਾ ਸਕਦਾ।
ਬਸ ਪੇੜ ਲਗਾਓ ਬਸ, ਹੋਰ ਕੀ ਕਰ ਸਕਦੇ ਹਾਂ ਮੈਂ ਕਦੇ ਦਿੱਤੀ ਨਹੀਂ।
ਠੀਕ ਹੈ, ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਉਹਨਾਂ ਵੱਲੋਂ ਵਧੀਆ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਸਾਨੂੰ ਚਾਹੀਦਾ ਕਿ ਵੱਧ ਤੋਂ ਵੱਧ ਰੁੱਖ ਲਗਾਈਏ, ਰੁੱਖ ਲਗਾਉਣਾ ਜਿਸ ਨਾਲ ਗਰਮੀ ਦਾ ਜਿਹੜਾ ਅਸਰ ਹੈ ਉਹ ਘਟ ਸਕੇ। ਸਾਡੇ ਨਾਲ ਹੋਰ ਵੀ ਦੁਕਾਨਦਾਰ ਨੇ, ਲਗਾਤਾਰ ਅਸੀਂ ਬਾਜ਼ਾਰ ਦੇ ਵਿੱਚ ਗੱਲਾਂ ਕਰ ਰਹੇ ਹਾਂ, ਲੋਕਾਂ ਦੇ ਨਾਲ ਗੱਲ ਕਰਾਂਗੇ, ਕਿਉਂਕਿ ਦੁਕਾਨਦਾਰਾਂ ਨੂੰ ਖਾਸਾ ਜਿਹੜਾ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪੈਂਦਾ, ਕਿਉਂਕਿ ਜਿਸ ਤਰੀਕੇ ਨਾਲ ਭਾਜੀ ਨੇ ਦੱਸਿਆ ਕਿ ਬੱਚਿਆਂ ਦੀਆਂ ਤਨਖਾਹਾਂ, ਜਿਹੜੇ ਮੁੰਡੇ ਰੱਖੇ ਹੁੰਦੇ ਨੇ ਉਹਨਾਂ ਦੀਆਂ ਤਨਖਾਹਾਂ ਹੁੰਦੀਆਂ ਨੇ, ਪਰ ਕਸਟਮਰ ਜੇ ਨਹੀਂ ਹੁੰਦਾ ਤੇ ਵੱਡਾ ਨੁਕਸਾਨ ਹੁੰਦਾ ਹੈ। ਹਾਂਜੀ ਭਾਜੀ, ਕੀ ਨਾਂ ਹੈ ਜੀ?
ਅਮਰਦੀਪ ਸਿੰਘ।
ਭਾਜੀ, ਗਰਮੀ ਦਾ ਕਿੰਨਾ ਕੁ ਅਸਰ ਪੈ ਰਿਹਾ ਜੀ?
ਬਹੁਤ ਜ਼ਿਆਦਾ ਜੀ, ਗਾਹਕ ਹੈ ਨਹੀਂ ਬਿਲਕੁਲ ਵੀ, ਵਿਹਲੇ ਬੈਠੇ ਹਾਂ ਸਵੇਰ ਦੇ, ਕਸਟਮਰ ਹੈ ਨਹੀਂ ਬਿਲਕੁਲ ਵੀ। ਗਰਮੀ ਬਹੁਤ।
ਫਿਰ ਗਰਮੀ ਤੋਂ ਬਚਣ ਲਈ ਕੀ ਕਰਨਾ ਚਾਹੀਦਾ? ਕਿਉਂਕਿ ਦੇਖੋ, ਗਰਮੀ ਦੇ ਇਸੇ ਤਰ੍ਹਾਂ ਹੀ ਮੌਸਮ ਤਾਂ ਬਦਲਦਾ, ਹਰ ਵਾਰੀ ਮੌਸਮ ਪੈਂਦਾ, ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਸੀ, ਪਿਛਲੀ ਵਾਰੀ ਕਿੰਨੀ ਕੁ ਗਰਮੀ ਪਈ ਸੀ?
ਪਿਛਲੇ ਇਸ ਵਾਰ ਬਹੁਤ ਜ਼ਿਆਦਾ ਪੈ ਰਹੀ ਹੈ, 43 ਦੇ ਪਲੱਸ ਹੈ ਤਾਪਮਾਨ ਜਿਹੜਾ। ਤੇ ਬਾਕੀ ਹੁਣ ਨੁਕਸਾਨ ਵੀ ਆਪਣਾ ਹੀ ਹੈ ਇਸ 'ਚ, ਪੌਦੇ ਲਗਾਏ ਨਹੀਂ ਆਪਾਂ, ਪੇੜ ਪੌਦੇ ਲਗਾਏ ਨਹੀਂ, ਉਹਦੇ ਕਰਕੇ ਜ਼ਿਆਦਾ ਗਰਮੀ ਦਾ ਅਸਰ ਪੈ ਰਿਹਾ। ਏਸੀ ਵਗੈਰਾ ਜ਼ਿਆਦਾ ਯੂਜ਼ ਹੋ ਰਹੇ ਹੈ। ਇਸ ਕਰਕੇ
ਕੀ ਕੀ ਮੈਸੇਜ ਦੇਣਾ ਚਾਹੁੰਦੇ ਜੀ ਲੋਕਾਂ ਨੂੰ, ਆਪਣੇ ਭਰਾਵਾਂ ਨੂੰ?
ਬਹੁਤ ਹੀ ਜ਼ਿਆਦਾ ਲੋੜ ਪੈ ਤੇ ਘਰੋਂ ਬਾਹਰ ਨਿਕਲੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਪੇੜ ਪੌਦੇ ਘਰ 'ਚ ਲਗਵਾਓ, ਬਾਹਰ ਲਗਾਓ, ਜਿੰਨਾ ਫਾਇਦਾ ਹੋ ਸਕੇ। ਆਉਣ ਵਾਲੀ ਪੀੜ੍ਹੀ ਜਿਹੜੀ ਸਾਡੀ ਹੈ ਉਹ ਸਹੀ ਰਹੇਗੀ ਇਸ ਤਰੀਕੇ ਨਾਲ। ਜੋ ਅਸੀਂ ਭੁਗਤ ਰਹੇ ਹਾਂ ਉਹ ਸਾਡੀ ਪੀੜ੍ਹੀ ਵੀ ਭੁਗਤੇਗੀ ਅੱਗੋਂ, ਅਗਰ ਆਪਾਂ ਪੇੜ ਪੌਦੇ ਲਗਵਾਉਂਦੇ ਹਾਂ ਤਾਂ।
ਲਗਾਤਾਰ ਜਿਸ ਤਰੀਕੇ ਨਾਲ ਗੱਲ ਕੀਤੀ ਜਾਂਦੀ ਕਿ ਪੇੜ ਪੌਦੇ ਵੱਧ ਤੋਂ ਵੱਧ ਲਗਾਏ ਜਾਣ। ਆਪਾਂ ਹੋਰ ਵੀ ਦੁਕਾਨਦਾਰਾਂ ਨਾਲ ਗੱਲ ਕਰਦੇ, ਪੂਰੇ ਬਾਜ਼ਾਰ ਦੇ ਵਿੱਚ ਅਸੀਂ ਗੱਲ ਕਰ ਲਗਾਤਾਰ ਸਾਡੇ ਨਾਲ ਹੋਰ ਵੀ ਦੁਕਾਨਦਾਰ ਮੌਜੂਦ ਨੇ। ਜਿਸ ਤਰੀਕੇ ਨਾਲ, ਕਿਉਂਕਿ ਅਸੀਂ ਵੱਖ-ਵੱਖ ਦੁਕਾਨਾਂ ਤੇ ਜਾ ਗੱਲ ਕਰ ਰਹੇ ਸੀ, ਪਹਿਲਾਂ ਕੱਪੜੇ ਵਾਲਿਆਂ ਦੁਕਾਨਾਂ ਨਾਲ ਗੱਲ ਕਰ ਰਹੇ ਸੀ, ਹੁਣ ਅਸੀਂ ਕਾਸਮੈਟਿਕ ਦੀ ਦੁਕਾਨ ਤੇ ਆਏ ਹਾਂ। ਅੱਜ ਵੀਰ ਜੀ, ਗਰਮੀ ਦਾ ਕਿੰਨਾ ਕੁ ਅਸਰ ਪੈ ਰਿਹਾ?
ਗਰਮੀ ਬਹੁਤ ਜ਼ਿਆਦਾ ਜੀ, ਗਰਮੀ ਦਾ ਅਸਰ ਬਹੁਤ ਕਸਟਮਰ ਤੇ ਪੈਂਦਾ ਜੀ। ਹਾਂਜੀ,
ਗਰਮੀ ਤਾਂ ਹਰ ਸਾਲ ਪੈਂਦੀ ਹੈ, ਇਸ ਵਾਰ ਕਿੰਨੀ ਗਰਮੀ ਪੈ ਰਹੀ ਹੈ?
ਇਸ ਵਾਰ ਬਹੁਤ ਜ਼ਿਆਦਾ, ਇਸ ਵਾਰ ਬਹੁਤ ਜ਼ਿਆਦਾ ਗਰਮੀ ਹੈ ਤੇ ਉਹਦੇ ਕਰਕੇ ਕਸਟਮਰ ਵੀ ਘੱਟ ਆ। ਹਾਂਜੀ, ਬਹੁਤ ਦਿੱਕਤ ਆ ਰਹੀ ਹੈ।
ਕੀ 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 ਕਾਰਨ ਮੰਨਦੇ ਹੋ ਜ਼ਿਆਦਾ ਗਰਮੀ ਹੋਣ ਦਾ ਕਾਰਨ? ਕਿਉਂਕਿ ਗਰਮੀ ਤਾਂ ਵੇਖੋ ਕੁਦਰਤ ਦੇ ਮੌਸਮ ਨੇ, ਕਦੀ ਸਰਦੀ, ਕਦੀ ਗਰਮੀ, ਕਦੀ ਮੀਡੀਅਮ ਰੁੱਤ ਆ ਜਾਂਦੀ ਆ। ਜ਼ਿਆਦਾ ਗਰਮੀ ਹੋਣ ਦਾ ਕੀ ਕਾਰਨ ਮੰਨਦੇ ਹੋ?
ਜਿਹੜੇ ਅੱਗ ਲਾਉਂਦੇ ਨੇ ਉਹਦੇ ਕਾਰਨ ਜ਼ਿਆਦਾ ਗਰਮੀ ਹੈ।
ਕੀ ਕਰਨਾ ਚਾਹੀਦਾ ਆਪਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਆਪਾਂ ਮੈਸੇਜ ਇਹੋ ਦੇਣਾ ਚਾਹੁੰਦੇ ਵੀ ਅੱਗ ਨਾ ਲਾਉਣ। ਹਾਂਜੀ, ਜੋ ਫਸਲ ਆਪਣੇ ਹਿਸਾਬ ਨਾਲ ਕਿਸਾਨ ਕਰਨ। ਹਾਂਜੀ, ਉਹਦੇ ਕਰਕੇ ਗਰਮੀ ਜ਼ਿਆਦਾ ਹੁੰਦੀ ਆ।
ਠੀਕ ਹੈ, ਲਗਾਤਾਰ ਤੁਸੀਂ ਦੇਖਿਆ ਕਿ ਵੀਰ ਜੀ ਨੇ ਵਧੀਆ ਮੈਸੇਜ ਦਿੱਤਾ। ਕਿਤੇ ਨਾ ਕਿਤੇ ਜਿਹੜੀ ਗਰਮੀ ਦਾ ਜ਼ਿਆਦਾ ਕਾਰਨ ਹੁੰਦਾ ਕਿ ਜਿਹੜੇ ਆਪਾਂ ਖੇਤਾਂ ਦੇ ਵਿੱਚ ਆਪਣੇ ਨਾੜ ਨੂੰ ਅੱਗ ਲਗਾ ਦਿੰਦੇ ਹਾਂ, ਉਹਦੇ ਨਾਲ ਵੀ ਕਿਤੇ ਨਾ ਕਿਤੇ ਗਰਮੀ ਦਾ ਕਾਰਨ ਹੁੰਦਾ ਸੀ। ਹੋਰ ਵੀ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਗਰਮੀ ਦੀ ਰੁੱਤ ਚੱਲ ਰਹੀ ਹੈ, ਚਾਰੇ ਪਾਸੇ ਗਰਮੀ ਤੋਂ ਦੁਕਾਨਦਾਰ ਵੀ ਪਰੇਸ਼ਾਨ ਨੇ। ਕੜਾਕੀ ਗਰਮੀ ਦੇ ਵਿੱਚ ਅਸੀਂ ਵੱਖ-ਵੱਖ ਦੁਕਾਨਾਂ ਨਾਲ ਗੱਲ ਕਰ ਰਹੇ ਹਾਂ ਕਿ ਗਰਮੀ ਦੇ ਅਸਰ ਤੋਂ ਕਿੰਨਾ ਕੁ ਪੈ ਰਿਹਾ ਤੇ ਦੁਕਾਨਦਾਰਾਂ ਤੇ ਕਿੰਨਾ ਕੁ ਅਸਰ ਪੈ ਰਿਹਾ। ਹਾਂਜੀ ਵੀਰ ਜੀ, ਕੀ ਨਾਮ ਹੈ?
ਸੰਦੀਪ ਕੁਮਾਰ ਜੀ।
ਅਸਦੀਪ ਜੀ, ਕਿੰਨਾ ਕੁ ਅਸਰ ਪੈ ਰਿਹਾ ਗਰਮੀ ਦਾ? ਜਿਸ ਤਰੀਕੇ ਨਾਲ ਗਰਮੀ ਦਾ ਮੌਸਮ ਚੱਲਣ ਦਿਆ, ਕਿੰਨਾ ਕੁ ਅਸਰ ਪੈ ਰਿਹਾ ਦੁਕਾਨਦਾਰੀ ਤੇ?
ਬਹੁਤ ਬਹੁਤ ਜ਼ਿਆਦਾ ਮਹਾਰਾਜ, ਬਹੁਤ ਜ਼ਿਆਦਾ। ਕਿਉਂ ਗਰਮੀ ਵੀ ਬਹੁਤ ਜ਼ਿਆਦਾ ਵਾ, ਉਸੇ ਕਰਕੇ ਫਿਰ ਸ਼ਾਮੀ, ਸਵੇਰੇ ਸ਼ਾਮ ਦਾ ਗਾਹਕ ਆ ਸਰ।
ਅੱਛਾ।
ਹਾਂਜੀ ਹਾਂਜੀ।
ਕਿੰਨਾ ਕਿੰਨਾ ਕੁ ਅਸਰ ਪੈਂਦਾ ਪਿਆ ਦੁਕਾਨਦਾਰੀ ਤੇ? ਘਰ ਦੇ ਖਰਚੇ ਵੀ ਚਲਾਉਣੇ ਹੁੰਦੇ ਆ, ਬੱਚਿਆਂ ਦੀਆਂ ਫੀਸਾਂ ਪੇ ਕਰਨੀਆਂ ਹੁੰਦੀਆਂ, ਹਰ ਪਾਸੇ ਸਾਰਾ ਸ਼ਡਿਊਲ ਜਿਹੜਾ ਆਪਣੀ ਦੁਕਾਨਦਾਰੀ ਤੋਂ ਕਰਨਾ ਹੁੰਦਾ, ਕਿੰਨਾ ਕੁ ਅਸਰ ਪੈਣ ਡਿਆ?
ਬਹੁਤ ਜ਼ਿਆਦਾ ਸਰ ਜੀ, ਬਹੁਤ। ਐਰਕੀ ਪਿਛਲੀ ਵਾਰ ਨਾਲੋਂ ਐਰਕੀ ਜ਼ਿਆਦਾ ਜੀ। ਗਰਮੀ ਵੀ ਬਹੁਤ ਜ਼ਿਆਦਾ ਵਾ, ਉਹਦੇ ਕਾਰਨ ਬਹੁਤ ਹੀ ਤੁਹਾਨੂੰ ਪਤਾ ਹੀ ਹੈ ਜੋ।
ਕੀ ਗਰਮੀ ਜ਼ਿਆਦਾ ਹੋਣ ਦਾ ਕਾਰਨ ਕੀ ਮੰਨਦੇ ਹੋ? ਕਿਉਂਕਿ ਗਰਮੀ ਤਾਂ ਕੁਦਰਤ ਦੀਆਂ ਰੁੱਤਾਂ ਨੇ, ਗਰਮੀ ਵੀ ਆਉਣੀ ਹੁੰਦੀ ਹੈ, ਸਰਦੀ ਵੀ ਆਉਣੀ ਹੁੰਦੀ ਹੈ, ਪਰ ਕੀ ਕਾਰਨ ਮੰਨਦੇ ਜ਼ਿਆਦਾ ਗਰਮੀ ਹੋਣ ਦਾ?
ਮਹਾਰਾਜ ਤੁਹਾਨੂੰ ਪਤਾ ਹੀ ਆ, ਆਹ ਕਿਸਾਨ ਸਗੋਂ ਲਾਉਂਦੇ ਜਿਹੜੀ ਅੱਗ ਉੱਗ ਲਾਉਂਦੇ ਆ, ਉਹਦੇ ਕਾਰਨ ਵੀ ਜ਼ਿਆਦਾ ਤੁਹਾਨੂੰ ਪਤਾ ਸੇਕ ਆਉਣਾ ਹੀ ਆ, ਉਸੇ ਸੇਕ ਦੇ ਆਧਾਰ 'ਤੇ ਹੀ ਆ ਸਾਰਾ।
ਠੀਕ ਹੈ, ਸਾਨੂੰ ਕੀ ਕਰਨਾ ਚਾਹੀਦਾ ਬਚਣ ਵਾਸਤੇ ਫਿਰ? ਅਸੀਂ ਤੁਹਾਡੇ ਥਰੂ ਕਹਿਣਾ ਚਾਹਾਂਗੇ, ਆਪਣੇ ਲੋਕਾਂ ਨੂੰ ਅਪੀਲ ਕਰਨੀ ਚਾਹਾਂਗੇ, ਲੋਕੀ ਸੁਣਦੇ ਪਏ ਨੇ ਸਾਰੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਇਹੀ ਮੈਸੇਜ ਦੇਣਾ ਚਾਹੁੰਦਾ ਵੀ ਇਹਨੂੰ ਜੋ ਵੀ ਆ ਕਿ ਇੱਕ ਹਿਸਾਬ ਕਿਤਾਬ 'ਚ ਸੈਟਿੰਗ 'ਚ ਰੱਖਣ, ਨਾ ਅੱਗ ਲਾਈ ਜਾਵੇ। ਉਹ ਰੁੱਤ ਵੀ ਖਰਾਬ, ਤੁਹਾਨੂੰ ਪਤਾ ਜੋ ਵੀ ਆ, ਧੂੰਆਂ ਜੋ ਵੀ ਉਸ ਹਿਸਾਬ ਨਾਲ ਬਹੁਤ ਹੈਗਾ ਵਾ।
ਠੀਕ ਹੈ, ਸਾਡੇ ਲਗਾਤਾਰ ਅਸੀਂ ਗੱਲ ਕਰ ਰਹੇ ਹਾਂ, ਸਾਡੇ ਨਾਲ ਹੋਰ ਵੀ ਦੁਕਾਨਦਾਰ ਨੇ, ਆਪਾਂ ਗੱਲ ਕਰ ਰਹੇ ਹਾਂ ਦੁਕਾਨਦਾਰਾਂ ਦੇ ਨਾਲ ਗਰਮੀ ਦੀ ਰੁੱਤ ਨੂੰ ਲੈ ਕੇ, ਪਰ ਕਿਤੇ ਨਾ ਕਿਤੇ ਗਰਮੀ ਜਿਹੜੀ ਆ ਦਿਨੋਂ ਦਿਨ ਵੱਧਦੀ ਜਾਂਦੀ ਆ।
ਹਾਂਜੀ।
ਉਸ ਤਰੀਕੇ ਨਾਲ ਸਾਡੇ ਨਾਲ ਇੱਥੇ ਹੋਰ ਵੀ ਕਸਟਮਰ ਨੇ, ਆਪਾਂ ਗੱਲ ਕਰਾਂਗੇ, ਭਾਵੇਂ ਕਿ ਏਸੀ ਲਗਾ ਕੇ ਕਸਟਮਰ ਬੈਠੇ ਨੇ। ਹਾਂਜੀ ਭਾਜੀ, ਕੀ ਨਾਂ ਹੈ ਆਪਣਾ ਜੀ?
ਆਪਣਾ ਨਾਮ ਰਾਜਾ।
ਰਾਜਾ ਭਾਜੀ, ਗਰਮੀ ਦੀ ਗੱਲ ਕਰੀਏ, ਗਰਮੀ ਦਾ ਕਿੰਨਾ ਕੁ ਅਸਰ ਪੈ ਰਿਹਾ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਭਾਜੀ।
ਕਿੰਨੀ ਕੁ, ਜੇ ਆਪਾਂ ਇੱਕ ਮਿੰਟ ਭਾਜੀ ਗੱਲ ਕਰੋਗੇ ਜੀ, ਪਿਛਲੇ ਸਾਲਾਂ ਨਾਲੋਂ ਇਸ ਵਾਰ ਕਿੰਨੀ ਗਰਮੀ ਪੈ ਰਹੀ?
ਜ਼ਿਆਦਾ ਹੀ ਪੈਂਦੀ ਮੰਨ ਲਓ।
ਕੀ ਕਾਰਨ ਮੰਨਦੇ ਜੋ ਇਹ ਇੰਨੀ ਗਰਮੀ ਪੈਣ ਦਾ?
ਪਤਾ ਨਹੀਂ ਜੀ ਇਹ ਬਾਰੇ ਹੁਣ ਤੁਹਾਨੂੰ ਤੁਸੀਂ ਦੱਸ ਸਕਦੇ ਜੇ।
ਤੇ ਕੀ ਤੁਸੀਂ ਪੰਜਾਬ ਦੇ ਵਾਸੀ ਹੋ, ਪੰਜਾਬ 'ਚ ਕਿਹੜੀ ਚੀਜ਼ ਦੀ ਕਮੀ ਹੋ ਰਹੀ ਹੈ ਜਿਹੜਾ ਪੰਜਾਬ ਦੁਬਈ ਬਣਦਾ ਜਾਂਦਾ? ਕਿਉਂਕਿ ਪੰਜਾਬ ਇੱਕ ਇਹੋ ਜਿਹਾ ਖੁਸ਼ਹਾਲ ਸੂਬਾ ਸੀ ਜਿਹਦੇ ਵਿੱਚ ਸਾਰੀਆਂ ਰੁੱਤਾਂ ਲੋਕ ਮਾਣਦੇ ਸੀ, ਆਨੰਦ ਲੈਂਦੇ ਸੀ ਰੁੱਤਾਂ ਦਾ, ਪਰ ਇਸ ਵਾਰ ਜਿਹੜਾ ਲੋਕ ਏਸੀਆਂ ਦਾ ਜ਼ਿਆਦਾ ਸਹਾਰਾ ਲੈਣ ਲੱਗ ਪਏ, ਹਰ ਕੋਈ ਬਾਹਰ ਨਿਕਲਣ ਤੋਂ ਡਰਦਾ ਹੈ।
ਬਿਲਕੁਲ ਬਿਲਕੁਲ, ਗਰਮੀ ਜ਼ਿਆਦਾ ਹੋ ਗਈ ਹੈ, ਪੋਲੂਸ਼ਨ ਜ਼ਿਆਦਾ ਹੋ ਗਿਆ, ਉਹਦੇ ਕਰਕੇ ਜ਼ਿਆਦਾ ਗਰਮੀ ਹੈਗੀ।
ਕੀ ਕੀ ਲਾਉਣਾ ਚਾਹੀਦਾ ਆਪਾਂ ਨੂੰ, ਕੀ ਅਪੀਲ ਕਰਨੀ ਚਾਹੀਦੀ ਹੈ? ਦਰਖਤ ਲਾਉਣੇ ਚਾਹੀਦੇ ਆ, ਕੀ ਕਰਨਾ ਚਾਹੀਦਾ ਵਾ, ਕੀ ਅਪੀਲ ਕਰੋਗੇ?
ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ, ਵੱਧ ਤੋਂ ਵੱਧ ਦਰਖਤ ਲਾਓ, ਵੱਧ ਤੋਂ ਵੱਧ ਉਹਨਾਂ ਬੈਨੀਫਿਟ ਹੋਏਗਾ। ਬਾਕੀ ਤੁਹਾਨੂੰ ਪਤਾ ਕਨਵੈਂਸਾਂ ਬਹੁਤ ਜ਼ਿਆਦਾ ਵੱਧ ਗਈ, ਇੰਨੀ ਜ਼ਿਆਦਾ ਵੱਧ ਗਈ ਹੈ, ਹੋਰ ਇਹ ਰੋਕ ਹੀ ਨਹੀਂ ਰੱਖਦੀ, ਹਰ ਚੀਜ਼ ਦੀ ਜ਼ਰੂਰਤ ਹੈ ਇਹ ਚੀਜ਼ ਦੀ ਤੇ।
ਦੁਕਾਨਦਾਰੀ ਤੇ ਵੀ ਕੋਈ ਅਸਰ ਪੈਂਦਾ ਗਰਮੀ ਦਾ ਫਿਰ ਜੀ?
ਬਹੁਤ ਜ਼ਿਆਦਾ ਪੈਂਦਾ, ਕਸਟਮਰ ਘੱਟ ਆਉਂਦਾ, ਮੰਨ ਲਓ ਫਰਕ ਪੈਂਦਾ ਇਹ ਚੀਜ਼ ਦਾ।
ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਕਿਤੇ ਨਾ ਕਿਤੇ ਗੱਲ ਕੀਤੀ ਜਾਂਦੀ ਹੈ ਗਰਮੀ ਦੀ ਰੁੱਤ ਨੂੰ ਲੈ ਕੇ। ਅਸੀਂ ਹੋਰ ਵੀ ਗੱਲ ਕਰਦੇ ਹਾਂ ਕਿ ਗਰਮੀ ਦਾ ਅਸਰ ਕਿੰਨਾ ਕੁ ਪੈ ਰਿਹਾ ਦੁਕਾਨਦਾਰਾਂ ਤੇ। ਜਿਸ ਤਰੀਕੇ ਨਾਲ ਆਪਾਂ ਵੱਖ-ਵੱਖ ਦੁਕਾਨਾਂ ਤੇ ਗੱਲ ਕਰ ਰਹੇ ਹਾਂ, ਅਸੀਂ ਇਸ ਵੇਲੇ ਇਲੈਕਟ੍ਰੋਨਿਕ ਦੀ ਦੁਕਾਨ ਤੇ ਖੜੇ ਹਾਂ ਜਿੱਥੇ ਮੋਬਾਈਲਾਂ ਦੀ ਦੁਕਾਨ ਹੈ। ਤਕਰੀਬਨ ਇਸ ਦੁਕਾਨ ਤੇ ਵੀ 6 ਤੋਂ 8 ਮੁੰਡੇ ਕੰਮ ਕਰਦੇ ਨੇ, ਪਰ ਦੁਕਾਨਦਾਰ ਕੀ ਕਹਿੰਦੇ ਨੇ ਆਪਾਂ ਗੱਲ ਕਰੀਏ ਜੀ, ਗਰਮੀ ਦਾ ਕਿੰਨਾ ਕੁ ਅਸਰ ਪੈ ਰਿਹਾ ਦੁਕਾਨਦਾਰੀ ਤੇ?
ਭਾਜੀ, ਗਰਮੀ ਦਾ ਇੰਨਾ ਕੁ ਜ਼ਿਆਦਾ ਅਸਰ ਪੈਣ ਡਿਆ ਜੀ। ਕੈਮਰਾਮੈਨ ਕੈਮਰਾ ਇੱਕ ਵਾਰੀ ਘੁਮਾ ਲਓ, ਆਪਣੇ ਸਾਰੇ ਬੰਦੇ ਆਪਣੇ ਜੇ। ਕਸਟਮਰ ਦਾ ਇੰਨਾ ਮੰਦਾ ਜੇ ਗਰਮੀ ਕਰਕੇ, ਕੋਈ ਹਿਸਾਬ ਹੀ ਨਹੀਂ ਜੇ। ਬਹੁਤ ਹੀ ਮੰਦਾ ਚੱਲ ਰਿਹਾ ਗਰਮੀ ਕਰਕੇ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ।
ਕੀ ਕੀ ਕਾਰਨ ਮੰਨਦੇ ਹੋ ਇੰਨੀ ਗਰਮੀ ਹੋਣ ਦਾ ਕਾਰਨ?
ਭਾਜੀ, ਗਰਮੀ ਹੋਣ ਦਾ ਕਾਰਨ ਤਾਂ ਇਹ ਕਾਰਨ ਜ਼ਿਆਦਾ ਵਾ ਕਿ ਆਪਾਂ ਸਭ ਤੋਂ ਜ਼ਿਆਦਾ ਆਪਾਂ ਰੁੱਖ ਪੁੱਟਣ ਨੇ ਆਪਣੇ ਪੰਜਾਬ ਤੋਂ। ਆਪਾਂ ਆਪਣੇ ਰੁੱਖਾਂ ਦਾ ਬਚਾਅ ਨਹੀਂ ਕਰਨ ਡੇ। ਦੂਜੀ ਗੱਲ ਹੈ ਕਿ ਕਿਸਾਨ ਵੀਰਾਂ ਨੂੰ ਵੀ ਬੇਨਤੀ ਆ ਕਿ ਆਪਾਂ ਆਪਣੇ ਨਾੜ ਨੂੰ ਨਾ ਅੱਗ ਲਾਈਏ ਜੇ ਆਪਾਂ ਗਰਮੀ ਤੋਂ ਬਚਣਾ, ਕਿਉਂਕਿ ਅੱਜ ਤੋਂ ਸਾਲ ਪਹਿਲਾਂ ਵੇਖਿਆ ਜਾਂਦਾ ਦੁਬਈ ਬਹੁਤ ਜ਼ਿਆਦਾ ਗਰਮੀ, ਦੁਬਈ ਹੁਣ ਗਰਮੀ ਘੱਟ ਆ ਤੇ ਆਪਣੇ ਇੰਡੀਆ 'ਚ ਗਰਮੀ ਜ਼ਿਆਦਾ ਵੱਧ ਰਹੀ ਆ, ਕਿਉਂਕਿ ਦੁਬਈ ਵਾਲਿਆਂ ਨੇ ਕੋਈ ਨਾ ਕੋਈ ਸੁਧਾਰ ਕੀਤਾ ਰੁੱਖ ਲਾ ਲਾ ਕੇ। ਆਪਣੇ ਇੰਡੀਆ ਵਾਲੇ, ਆਪਣੇ ਪੰਜਾਬ ਵਾਲੇ ਰੁੱਖ ਹੀ ਪੁੱਟੀ ਜਾਂਦੇ, ਨਹੀਂ ਪੁੱਟਣੇ ਚਾਹੀਦੇ ਰੁੱਖ, ਵੱਧ ਤੋਂ ਵੱਧ ਰੁੱਖ ਲਾਓ ਜਿਹੜੀ ਗਰਮੀ ਆਪਾਂ ਕੰਟਰੋਲ ਕਰ ਸਕੀਏ।
ਪਰ ਸਰਕਾਰਾਂ ਅਪੀਲ ਕਰਦੀਆਂ ਨੇ, ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ, 350 ਜਿਹੜਾ ਬੂਟਾ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਉਹਨਾਂ ਨੇ ਕਿਹਾ ਸੀ ਕਿ 350 ਸਾਲ ਤੇ 350 ਬੂਟਾ ਲਗਾਇਆ ਜਾਊਗਾ ਪਿੰਡਾਂ 'ਚ, ਕੀ ਉਹਦੇ ਨਾਲ ਕੋਈ ਹਰਿਆਲੀ ਨਹੀਂ ਹੋਈ ਜੀ?
ਸਰ, ਉਹ ਗੱਲਾਂ 'ਚ ਹੀ ਲੱਗਾ ਜੇ 350 ਭਾਵੇਂ 600, ਮੈਂ ਕਹਿੰਦਾ 1000 ਮੈਂ ਗੱਲਾਂ 'ਚ ਲਾਤਾ ਜੀ, ਲੱਗਾ ਤੇ ਕਿਤੇ ਵੀ ਨਹੀਂ ਆ। ਇਹ ਸਰਕਾਰ ਨੂੰ ਮਾੜੀ ਜਿਹੀ ਨਿਗਰਾਨੀ ਰੱਖਣੀ ਚਾਹੀਦੀ ਹੈ ਕਿ ਬੂਟਾ ਸੱਚ ਮੈਂ ਲੱਗਾ ਹੀ ਆ ਕਿ ਨਹੀਂ ਲੱਗਾ। ਉਹਨਾਂ ਉਤਲੇ ਲੈਵਲ ਦੇ ਲੋਕਾਂ ਨੇ ਆਰਡਰ ਦੇਤਾ, ਬੂਟਾ ਲਾ ਦਿਓ, ਮੁੱਖ ਮੰਤਰੀ ਸਾਹਿਬ ਨੇ ਦੇਤਾ ਵਾ, ਬਾਕੀ ਆਪਣੇ ਲੱਗਾ ਨਹੀਂ ਨਾ। ਲੱਗਾ ਹੋਵੇ ਤੇ ਆਪਾਂ ਨੂੰ ਕੋਈ ਸੁਧਾਰ ਨਾ ਜਾਪੇ, ਆਪਣੀ ਹਰਿਆਲੀ ਨਾ ਦਿਖੇ।
ਪਰ ਕੀ ਹੁਣ ਕਰਨਾ ਚਾਹੀਦਾ ਵਾ ਇਸ ਗਰਮੀ ਦੀ, ਜਿਹੜੀ ਕਹਿਰ ਦੀ ਗਰਮੀ ਪੈ ਰਹੀ ਹੈ, ਇਸ ਤੋਂ ਬਚਣ ਲਈ ਕੀ ਕਰਨਾ ਚਾਹੀਦਾ?
ਬਚਣ ਲਈ ਇਹੀ ਕਰਨਾ ਚਾਹੀਦਾ ਵਾ, ਵੱਧ ਤੋਂ ਵੱਧ ਰੁੱਖ ਲਗਾਏ ਜਾਣ। ਅਪੀਲ ਹੈ ਜੀ ਆਪਣੀ ਸਾਰੇ ਆਪਣੇ ਪੰਜਾਬ ਵਾਲਿਆਂ ਨੂੰ, ਵੱਧ ਤੋਂ ਵੱਧ ਆਪਾਂ ਰੁੱਖ ਲਾਈਏ ਤਾਂ ਆਪਣੇ ਪੰਜਾਬ ਦਾ ਬਚਾਅ ਕਰੀਏ।
ਠੀਕ ਹੈ, ਲਗਾਤਾਰ ਤੁਸੀਂ ਵੇਖ ਰਹੇ ਹੋ, ਅਸੀਂ ਵੱਖ-ਵੱਖ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਸੀ, ਬਾਜ਼ਾਰ ਦੇ ਅੰਦਰ ਹਰ ਦੁਕਾਨਦਾਰ ਨਾਲ ਗੱਲ ਕਰ ਰਹੇ ਸੀ ਕਿ ਜਿਹੜੀ ਗਰਮੀ ਦਾ ਖਾਸਾ ਅਸਰ ਜਿਹੜਾ ਦੁਕਾਨਦਾਰਾਂ ਤੇ ਪੈਂਦਾ ਨਜ਼ਰ ਆਉਂਦਾ। ਦੁਕਾਨਦਾਰੀਆਂ ਕਿਤੇ ਨਾ ਕਿਤੇ ਠੱਪ ਹੋਈਆਂ ਪਈਆਂ ਨੇ, ਵਿਹਲੇ ਮੁੰਡਿਆਂ ਜਿਹੜੇ ਬੈਠੇ ਨੇ ਦੁਕਾਨ ਤੇ ਕੰਮ ਕਰਨ ਵਾਲੇ ਮੁੰਡਿਆਂ ਦੇ ਖਰਚੇ ਚੱਲਣੇ ਪੈ ਰਹੇ ਨੇ, ਪਰ ਗਰਮੀ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ। ਪਰ ਕਿਤੇ ਨਾ ਕਿਤੇ ਦੁਕਾਨਦਾਰ ਵੱਲੋਂ ਅਪੀਲ ਕੀਤੀ ਜਾ ਰਹੀ ਆ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਅਤੇ ਰੁੱਖ ਲਗਾ ਕੇ ਹਰਿਆਲੀ ਨੂੰ ਕਾਇਮ ਕੀਤਾ ਜਾਵੇ, ਜੋ ਕਿ ਆਉਣ ਵਾਲੇ ਗਰਮੀ ਦੇ ਕਹਿਰ ਤੋਂ ਬਚਿਆ ਜਾ ਸਕੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।